ਨਮਸਕਾਰ, ਤੁਸੀਂ ਦੇਖ ਰਹੇ ਹੋ dainiksavera TV ਤੇ ਮੈਂ ਖੁਸ਼ੀ ਚੋਪੜਾ। ਨਿਹੰਗ ਸਿੰਘਾਂ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਜੀ ਦੱਸ ਦਈਏ ਕਿ ਇਸ ਵੀਡੀਓ ਦੇ ਵਿੱਚ ਸਾਫ਼ ਤੌਰ ਦੇ ਉੱਪਰ ਦਿਖਾਈ ਦੇ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ Nihang Singh ਦੇ ਵੱਲੋਂ ਦੂਸਰੇ Nihang Singh ਦੇ ਉੱਪਰ ਇੱਟਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ ਤੇ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਮੁਤਾਬਕ ਕਿਹਾ ਜਾ ਰਿਹਾ ਹੈ ਕਿ ਇੱਕ ਜੋ Nihang Singh ਹੈ, ਉਹ ਸਬਜ਼ੀ ਲੈਣ ਜਾ ਰਿਹਾ ਸੀਗਾ ਤੇ ਉਸੇ ਵਕਤ ਦੂਸਰੇ ਦੇ ਵੱਲੋਂ ਛੱਤ ਦੇ ਉੱਪਰ ਚੜ੍ਹ ਕੇ ਇੱਕ ਦੇ ਉੱਪਰ ਇੱਟਾਂ ਦੇ ਨਾਲ ਹਮਲਾ ਕੀਤਾ ਗਿਆ ਹੈ। ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ ਤੇ ਇਹ ਜੋ ਵੀਡੀਓ ਹੈ, ਕਾਫੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਇੱਕ Nihang Singh ਦੇ ਵੱਲੋਂ ਦੂਸਰੇ ਦੇ ਉੱਪਰ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜੋ ਦੂਸਰਾ ਵਿਅਕਤੀ ਹੈ, ਉਹ ਕਾਫੀ ਲੰਬੇ ਸਮੇਂ ਤੋਂ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਹੈ ਅਤੇ ਉਹ ਇੱਕ ਕਪਟ ਵਿਅਕਤੀ ਹੈ, ਚੀਜ਼ਾਂ ਨੂੰ ਖਰਾਬ ਕਰ ਰਿਹਾ ਹੈ, ਗਲਤ ਰਾਹ ਪੈ ਗਿਆ ਤੇ ਅਜਿਹੀਆਂ ਜੋ ਕਿ ਇੱਕ ਦੂਸਰੇ ਦੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਨੇ। ਤੇ ਇਸ ਤੋਂ ਬਾਅਦ ਹਮਲੇ ਦਾ ਵੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਿਹਾ ਤੇ ਜੋ ਬਾਕੀ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਦੇ ਮੁਤਾਬਕ ਗੱਲ ਕਰੀਏ ਤਾਂ ਉਹਨਾਂ ਦਾ ਦਾਅਵਾ ਹੈ ਕਿ ਆਰੋਪੀ Nihang Singh ਅਤੇ ਉਸ ਦੇ ਮੁੰਡੇ ਗੈਰ ਕਾਨੂੰਨੀ ਗਤੀਵਿਧੀਆਂ ਦੇ ਨਾਲ ਜੁੜੇ ਹੋਏ ਨੇ ਤੇ ਪਹਿਲਾਂ ਵੀ ਉਹਨਾਂ ਤੇ ਗੰਭੀਰ ਕੇਸ ਦਰਜ ਹੋ ਚੁੱਕੇ ਨੇ। Nihang Singh ਨੇ ਇਹ ਵੀ ਦੱਸਿਆ ਕਿ ਜਦੋਂ ਦਾ ਉਹਨਾਂ ਦਾ ਜੋ ਪੁੱਤਰ ਹੈ, ਗੁਰਦੁਆਰਾ ਸਾਹਿਬ ਵਿਖੇ ਲੰਗਰ ਲਈ ਸਬਜ਼ੀ ਲੈ ਕੇ ਆ ਰਿਹਾ ਸੀਗਾ ਤੇ ਉਸ ਨੂੰ ਰਾਹ ਦੇ ਵਿੱਚ ਰੋਕ ਲਿਆ ਗਿਆ ਤੇ ਉਸ ਨੂੰ ਗਾਲਾਂ ਕੱਢੀਆਂ ਗਿਆ ਤੇ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਗਈ ਅਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਵੀ ਉਹਨਾਂ ਦੇ ਉੱਪਰ ਹਮਲਾ ਕੀਤਾ ਗਿਆ ਹੈ। ਪੀੜਿਤ ਪਾਸੇ ਮੁਤਾਬਕ ਗੱਲ ਕਰੀਏ ਤਾਂ ਨੌਜਵਾਨ ਨੇ ਮੌਕੇ ਦੇ ਉੱਪਰ ਭੱਜ ਕੇ ਆਪਣੀ ਜਾਨ ਬਚਾਈ ਹੈ। ਮੌਜੂਦਾ ਪੁਲਿਸ ਵੀ ਮੌਕੇ ਦੇ ਉੱਪਰ ਪਹੁੰਚੀ ਹੈ ਅਤੇ ਉਹਨਾਂ ਨੇ ਮਾਮਲਾ ਦਰਜ ਕਰ ਲਿਆ ਤੇ ਤਣਾਅਪੂਰਨ ਮਾਹੌਲ ਦੇ ਵਿੱਚ ਦੋਸ਼ੀ Nihang Singh ਦੇ ਵੱਲੋਂ ਆਪਣੇ ਡੇਰੇ ਦੀ ਛੱਤ ਦੇ ਉੱਪਰ ਚੜ੍ਹ ਕੇ ਧਮਕੀਆਂ ਦੇਣ ਦਾ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। Nihang Singh ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਮਾਮਲੇ ਦੇ ਵਿੱਚ ਨਿਰਪੱਖ ਜਾਂਚ ਕਰਕੇ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਭਵਿੱਖ ਦੇ ਵਿੱਚ ਅਜਿਹੀਆਂ ਘਟਨਾਵਾਂ ਤੋਂ ਬਚਿਆ ਜਾ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਬਾ ਦੀਦਾਰ ਸਿੰਘ, ਸੁਪੁੱਤਰ ਬਾਬਾ ਦਰਸ਼ਨ ਸਿੰਘ, ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ ਜੀ, ਝਬਾਲ ਰੋਡ, ਖਜ਼ਾਨਾ ਗੇਟ, ਅੰਮ੍ਰਿਤਸਰ। ਸੋ ਅੱਜ ਸਾਡਾ ਛੋਟਾ ਭਰਾ ਜੋ ਜਸਪਾਲ ਸਿੰਘ, ਉਹ ਗੁਰਦੁਆਰਾ ਸਾਹਿਬ ਦਾ ਸਮਾਨ ਲੈਣ ਵਾਸਤੇ ਬਾਜ਼ਾਰ ਗਿਆ ਸੀ, ਜੋ ਕਿ ਜਦੋਂ ਉਹ ਵਾਪਸ ਆਇਆ ਬੇਦੀ ਪੈਟਰੋਲ ਪੰਪ ਲਾਗੇ ਤੇ ਥੋੜਾ ਜਿਹਾ ਅਗਾੜੀ ਆਇਆ ਤੇ ਇਹ ਜਿਹੜੇ ਲੋਕ, ਜਿਸ ਤਰ੍ਹਾਂ ਇੱਕ ਅਮਰ ਸਿੰਘ ਅੰਬੀ ਨਾਂ ਦਾ ਨਿਹੰਗ, ਜੋ ਕਿ ਇੱਥੇ ਬੇਦੀ ਪੈਟਰੋਲ ਪੰਪ ਦੇ ਪਾਸ ਰਹਿੰਦਾ, ਤੇ ਉਹਨੇ ਤੇ ਉਹਦੇ ਮੁੰਡੇ ਜੱਜ ਲਾਡੀ ਤੇ ਸਾਰਾ ਪਰਿਵਾਰ ਤੇ ਹੋਰ ਬੰਦੇ ਜਿਹੜੇ ਆ, ਉਹ ਉਹਨਾਂ ਦੇ ਨਾਲ ਅਣਪਛਾਤੇ ਵਿਅਕਤੀ ਜਿਹੜੇ ਆ, ਉਹ ਉੱਥੇ ਖਲੋਤੇ ਸੀ। ਜਦੋਂ ਇਹ ਜਸਪਾਲ ਸਿੰਘ ਥੋੜਾ ਅਗਾੜੀ ਆਇਆ ਐਕਟਿਵਾ ਤੇ, ਤੇ ਇਹਨਾਂ ਨੇ ਲਲਕਾਰਾ ਮਾਰਿਆ ਅੰਬੀ ਨਿਹੰਗ ਦੇ ਮੁੰਡੇ ਨੇ, ਜੱਜ ਨੇ, ਕਿ ਫੜੋ ਇਹਨੂੰ, ਅੱਜ ਮਾਰਨਾ।
ਅੱਜ ਜਸਪਾਲ ਨੂੰ ਮਾਰਨਾ। ਤੇ ਜਦੋਂ ਅੱਜ ਜਸਪਾਲ ਨੇ ਐਕਟਿਵਾ ਭਜਾ ਕੇ ਇੱਧਰ ਗੁਰਦੁਆਰਾ ਸਾਹਿਬ ਨੂੰ ਆਉਣ ਲੱਗਾ ਤੇ ਪਿੱਛੋਂ ਇਹਨਾਂ ਨੇ ਮੁੰਡੇ ਤਲਵਾਰਾਂ ਲੈ ਕੇ, ਦਾਤਰ ਲੈ ਕੇ, ਨਾਲ ਇਹਨਾਂ ਦੇ ਗੁੰਡੇ ਮੁੰਡੇ ਸੀ, ਗਲਤ ਅਨਸਰ ਸੀ, ਉਹ ਨਾਲ ਭੱਜੇ ਤੇ ਜਸਪਾਲ ਸਿੰਘ ਦੇ ਪਿੱਛੇ ਪੈ ਗਏ ਤੇ ਇਹ ਭਜਾ ਕੇ ਐਕਟਿਵਾ ਬੜੀ ਮੁਸ਼ਕਲ ਇਹਨੇ ਜਾਨ ਬਚਾਈ ਤੇ ਗੁਰਦੁਆਰਾ ਸਾਹਿਬ ਪਹੁੰਚਿਆ। ਉਸ ਸਮੇਂ ਜਿਹੜੇ ਇੱਥੇ ਪੁਲਿਸ ਮੁਲਾਜ਼ਮ ਜਿਹੜੇ ਤਾਇਨਾਤ ਸੀ, ਉਹਨਾਂ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਇਹਨਾਂ ਨੂੰ, ਇਹ ਭੱਜ ਕੇ ਦਵਾ ਦਵ ਫਿਰ ਆਪਣੇ ਘਰ ਜਾ ਕੇ ਵੜ ਗਏ ਆ। ਤੇ ਉੱਥੋਂ ਜਦੋਂ ਇਹ ਸਾਰੀ ਘਟਨਾਕ੍ਰਮ ਦਾ ਜਦੋਂ ਥੋੜਾ ਰੌਲਾ ਪਿਆ ਮਹੱਲੇ ਦੇ ਵਿੱਚ, ਤੇ ਅਸੀਂ ਵੀ ਜਿਹੜੇ ਬਾਹਰ ਆਏ, ਗੁਰਦੁਆਰਾ ਸਾਹਿਬ ਤੋਂ ਬਾਹਰ ਆਏ ਆ, ਸਾਰੇ ਸੇਵਾਦਾਰ ਬਾਹਰ ਆਏ ਆ, ਸਾਰਾ ਪਰਿਵਾਰ ਬਾਹਰ ਆਇਆ। ਜਦੋਂ ਆਣ ਕੇ ਅਸੀਂ ਦੇਖਿਆ ਬਾਹਰ ਤੇ ਇਹਨਾਂ ਨੇ ਆਪਣੇ ਉੱਥੋਂ ਘਰ ਦੇ ਉੱਤੋਂ ਇੱਟਾਂ, ਰੋੜੇ, ਪਤਾ ਨਹੀਂ ਕਿੰਨਾ ਕੁਛ ਚਲਾਇਆ, ਜਿਹਦੇ ਨਾਲ ਜੋ ਕਿ ਸਾਨੂੰ ਸਾਰਿਆਂ ਨੂੰ ਤੇ ਨੁਕਸਾਨ ਹੋਣਾ ਹੀ ਹੋਣਾ ਸੀ, ਜਿਹੜੀ ਆਵਾਜਾਈ ਪਬਲਿਕ ਆ ਜਿਹੜੀ ਉਹਨਾਂ ਨੂੰ ਜਿਹੜਾ ਆ ਬਹੁਤ ਵੱਡਾ ਇੱਕ ਨੁਕਸਾਨ ਹੋਣਾ ਸੀ। ਸਾਰਾ ਝਬਾਲ ਰੋਡ ਜਿਹੜਾ ਆ ਉਹ ਬੰਦ ਹੋ ਗਿਆ ਸੀ।
ਖਾਲਸਾ ਜੀ, ਪੁਲਿਸ ਦੀ ਹਾਜ਼ਰੀ ਵਿੱਚ ਇੱਟ ਰੋੜੇ ਚਲਾਏ ਗਏ? ਹਾਂਜੀ ਹਾਂਜੀ।
ਹਾਂਜੀ, ਪੁਲਿਸ ਦੀ ਹਾਜ਼ਰੀ ਵਿੱਚ ਜੇ ਇੱਟ ਰੋੜਾ ਚਲਾਇਆ ਗਿਆ, ਉਸ ਸਮੇਂ ਦੇ ਜਿਹੜੇ ਮੁਲਾਜ਼ਮ ਸੀ ਇੱਥੇ ਜਿਹੜੇ ਉਹਨਾਂ ਦੇ ਸਾਹਮਣੇ ਸਾਰਾ ਕੁਝ ਹੋਇਆ।
ਖਾਲਸਾ ਜੀ, ਕਾਰਨ ਕੀ ਰਿਹਾ ਜੀ?
ਕਾਰਨ ਦੇਖੋ ਇਹ ਆ ਜੀ, ਅਸੀਂ ਸ਼ੁਰੂ ਤੋਂ ਹੀ ਸਾਡੇ ਵੱਡ ਵਡੇਰਿਆਂ ਤੋਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਚਾਰ ਕਰਦੇ ਪ੍ਰਸਾਰ ਕਰਦੇ ਹਾਂ, ਕੌਮ ਦਾ ਪ੍ਰਚਾਰ ਪ੍ਰਸਾਰ ਕਰਦੇ ਹਾਂ। ਇਹ ਲੋਕ ਜਿਹੜੇ ਗਲਤ ਅਨਸਰ ਆ, ਜਿਹੜਾ ਅੰਬੀ ਨਿਹੰਗ ਆ, ਇਹਦਾ ਤੁਸੀਂ ਰਿਕਾਰਡ ਜਿਹੜਾ ਆ ਮੈਂ ਨਾ ਵੀ ਪੂਰੇ ਅੰਮ੍ਰਿਤਸਰ ਚੋਂ ਨਹੀਂ ਪੂਰੇ Punjab ਚੋਂ ਪਤਾ ਕਰਾ ਲਓ ਕਿ ਜਿਹੜਾ ਅਮਰ ਸਿੰਘ ਅੰਬੀ ਨਾਂ ਦਾ ਨਿਹੰਗ ਆ ਤੇ ਇਹਦਾ ਪਰਿਵਾਰ ਆ, ਇਹਦਾ ਜਿਹੜਾ ਕਿਰਦਾਰ ਕੀ ਆ, ਇਹਦਾ ਬੈਕਗ੍ਰਾਉਂਡ ਕੀ ਆ, ਉਹ ਤੁਹਾਨੂੰ ਸਾਰੇ ਹੀ ਦੱਸਣਗੇ। ਤੁਹਾਨੂੰ ਵੱਖ-ਵੱਖ ਗੁਰਦੁਆਰਾ ਸਾਹਿਬਾਨ 'ਚ ਇਹਦੀਆਂ ਫੋਟੋਆਂ ਲੱਗੀਆਂ ਜਿਹੜੀਆਂ ਆ ਉਹ ਦਿਖਣਗੀਆਂ, ਜੋ ਕਿ ਜਿਵੇਂ ਕਿ ਇਹਨਾਂ ਦਾ ਕੰਮ ਹੀ ਹੈ ਕਿ ਗੁਰਦੁਆਰਿਆਂ ਦੇ ਵਿੱਚ ਜਾ ਕੇ ਜਿਹੜੀਆਂ ਉੱਥੇ ਨਤਮਸਤਕ ਹੋਣ ਸੰਗਤਾਂ ਆਉਂਦੀਆਂ ਨੇ ਉਹਨਾਂ ਦੇ ਜੇਬੇ ਕੱਟਦੇ ਆ, ਇਹ ਗਲਤ ਕੰਮ ਕਰਦੇ ਆ। ਇਹਨਾਂ ਦਾ ਸਾਰਾ ਦੁਨੀਆ ਨੂੰ ਪਤਾ ਆ ਵੀ ਇਹਨਾਂ ਦਾ ਕੰਮ ਕੀ ਆ।
ਇਹਨਾਂ ਦਾ ਮੁੰਡੇ ਦਾ ਵੀ ਕਹਿੰਦੇ ਕੋਈ ਪਰਚਾ?
ਇਹਨਾਂ ਦਾ ਜਿਹੜਾ ਮੁੰਡਾ ਆ, ਜਿਹੜਾ ਜਿਹਨੂੰ ਗੁਰਦਿੱਤ ਸਿੰਘ, ਜਿਹਦਾ ਨਾਮ ਜੱਜ ਆ, ਗੁਰਦਿੱਤ ਸਿੰਘ ਉਰਫ ਜੱਜ, ਉਹਦਾ ਵੀ ਕੰਮ ਜਿਹੜਾ ਉਹ ਕ੍ਰਿਮੀਨਲ ਬੰਦਾ ਆ, ਗੈਂਗਸਟਰ, ਉਹਨਾਂ ਦੇ ਸੰਬੰਧ ਇਹਨਾਂ ਦੇ, ਉਹ ਜਿਹੜਾ ਆ ਉਹ ਵੀ ਉਹਨਾਂ ਦੇ ਉਹਦੇ ਤੇ ਵੀ ਪਰਚਾ ਦਰਜ ਆ, ਜੋ ਕਿ ਕੀਮਾ ਗੇਟ ਥਾਣੇ ਦੇ ਅੰਦਰ ਉਹਦੇ ਉੱਤੇ ਪਰਚਾ ਦਰਜ ਆ। ਇਹ ਸਾਰਿਆਂ ਨੇ ਇੱਥੇ ਜਿਹੜਾ ਗੰਦ ਪਾਇਆ ਹੋਇਆ ਇਸ ਇਲਾਕੇ ਦੇ ਵਿੱਚ।
ਖਾਲਸਾ ਜੀ, ਤੁਹਾਨੂੰ ਲੱਗਦਾ ਨਹੀਂ ਜੇ ਪੁਲਿਸ ਪ੍ਰਸ਼ਾਸਨ ਨਾ ਹੁੰਦੀ ਤੇ ਤੁਹਾਡੇ ਤੇ ਜਾਨੀ ਮਾਲੀ ਜਾਂ ਹੋਰ ਨੁਕਸਾਨ ਹੋ ਸਕਦਾ?
ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ ਜੀ। ਕਿਸ ਤਰ੍ਹਾਂ ਤੁਹਾਨੂੰ ਜਿਹੜੀ ਵੀਡੀਓ ਵੀ ਜਿਹੜੀ ਆ ਦਿੱਤੀ ਜਾਵੇਗੀ ਪ੍ਰੈਸ ਵਾਲਿਆਂ ਨੂੰ, ਇੰਨਾ ਇਹ ਰੋੜਾ ਚਲਾਇਆ ਉੱਤੋਂ, ਕਿਉਂਕਿ ਝਬਾਲ ਰੋਡ ਮੇਨ ਝਬਾਲ ਰੋਡ ਆ।
ਹੁਣ ਮੰਗ ਕੀ ਕਰ ਮੰਗ ਕੀ ਕਰ?
ਮੰਗ ਸਾਡੀ ਇਹੋ ਹੀ ਆ ਜੀ, ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਜੇਕਰ ਅੱਜ ਦੇਖੋ ਜੇ ਪੁਲਿਸ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਇੰਨਾ ਕੁਝ ਹੋ ਰਿਹਾ, ਜੇਕਰ ਪੁਲਿਸ ਪ੍ਰਸ਼ਾਸਨ ਇੱਥੇ ਨਾ ਹੁੰਦਾ ਤੇ ਕੀ ਬਣਦਾ? ਸੋ ਇਸ ਕਰਕੇ ਅਸੀਂ ਇਹੀ ਬੇਨਤੀ ਕਰਦੇ ਹਾਂ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਜੀ ਭੁੱਲਰ ਸਾਹਿਬ ਕੋ, Punjab ਸਰਕਾਰ ਕੋ ਕਿ ਵੱਧ ਤੋਂ ਵੱਧ ਜਿਹੜਾ ਆ ਇਹਨਾਂ ਦੇ ਉੱਤੇ ਜਿਹੜਾ ਆ ਵੱਡੀਆਂ ਆਪਣਾ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ ਜਾਵੇ ਅਤੇ ਸਾਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ। ਅਗਰ ਇਸ ਤੋਂ ਇਲਾਵਾ ਮੈਂ ਵੀ ਨਾਲ ਕਹਿਣਾ ਚਾਹੁੰਦਾ ਆ, ਕਿਉਂਕਿ ਇਹ ਬੰਦਾ ਜਿਹੜਾ ਇਹਨਾਂ ਨੂੰ ਧਰਮ ਦਾ ਪ੍ਰਚਾਰ ਪ੍ਰਸਾਰ ਅਸੀਂ ਜਿਹੜਾ ਕਰਦੇ ਆ, ਇਹਨਾਂ ਨੂੰ ਪਸੰਦ ਨਹੀਂ ਆ, ਇਸ ਕਰਕੇ ਇਹ ਇਹੋ ਜਿਹੇ ਕਰਮ ਕਰਦੇ ਆ। ਜੇਕਰ ਅੱਗੇ ਤੋਂ ਅੱਜ ਤੋਂ ਬਾਅਦ ਕੋਈ ਵੀ ਸਾਡਾ ਜਾਨੀ ਮਾਲੀ ਸਾਡੇ ਪਰਿਵਾਰ ਦਾ ਕੋਈ ਨੁਕਸਾਨ ਹੁੰਦਾ ਆ, ਉਹਦਾ ਜ਼ਿੰਮੇਵਾਰ ਅਮਰ ਸਿੰਘ ਅੰਬੀ ਨਿਹੰਗ ਤੇ ਸਾਰਾ ਇਹਦਾ ਪਰਿਵਾਰ ਹੋਊਗਾ।
ਮੈਂ ਜੀ ਮੰਡੀ ਦਾ ਸਮਾਨ ਲੈ ਕੇ ਆ ਰਿਹਾ ਸੀਗਾ ਤੇ ਜਦੋਂ ਮੈਂ ਵਾਪਸੀ ਆਇਆ ਤੇ ਇਹਨਾਂ ਦਾ ਜਿਹੜਾ ਸਭ ਤੋਂ ਵੱਡਾ ਬੇਟਾ ਹੈ ਜੱਜ, ਉਹਨੇ ਮੈਨੂੰ ਬਹੁਤ ਗਲਤ ਜਿਹੜੀਆਂ ਗਾਲਾਂ ਕੱਢੀਆਂ, ਗੰਦੀਆਂ ਗਾਲਾਂ ਕੱਢੀਆਂ। ਹਾਂਜੀ, ਤੇ ਉਸ ਤੋਂ ਬਾਅਦ ਇੱਕ ਦੋ ਮੁੰਡੇ ਹੋਰ ਸੀਗੇ, ਉਹਨਾਂ ਨੇ ਹੱਥ 'ਚ ਮਤਲਬ ਬਹੁਤ ਸ਼ਸਤਰ ਜਿਹੜੇ ਤਿੱਖੇ ਹਥਿਆਰ ਜਿਹੜੇ ਫੜੇ ਸੀਗੇ ਤੇ ਮੇਰੇ ਮਗਰ ਲੱਗ ਗਏ। ਮੈਂ ਐਕਟਿਵਾ ਭਜਾ ਕੇ ਜਦੋਂ ਇੱਥੇ ਮੈਂ ਖਿਲਾਰੀ ਐਕਟਿਵਾ, ਉਹ ਖੜੀ ਹੈ ਐਕਟਿਵਾ ਗੁਰਦੁਆਰਾ ਸਾਹਿਬ ਦੇ ਆਪਣੇ ਬਾਹਰ ਛਾਉਣੀ ਦੇ ਨਾਲ ਹੀ, ਫਿਰ ਸਾਡਾ ਜਿਹੜਾ ਮੁਲਾਜ਼ਮ ਸੀਗਾ ਉਹਨੇ ਜਦੋਂ ਉਹਨਾਂ ਦੇ ਮਗਰ ਜਦੋਂ ਭੱਜਾ ਤੇ ਉਹਨੇ ਮਸਾਂ ਹੀ ਮਤਲਬ ਮੈਨੂੰ ਬਚਾ ਕੇ ਅੰਦਰ ਕਰਤਾ। ਹਾਂਜੀ।
ਖਾਲਸਾ ਜੀ, ਤੁਹਾਨੂੰ ਲੱਗਦਾ ਨਹੀਂ ਜੇ ਨਾ ਬਚਾਉਂਦੇ ਤੁਹਾਨੂੰ ਮਾਰ ਸਕਦੇ ਸੀ?
ਹਾਂਜੀ, ਬਿਲਕੁਲ ਜੀ, ਬਿਲਕੁਲ, ਇਹਨਾਂ ਨੇ ਪੂਰਾ ਮਰਵਾ ਦੇਣਾ ਸੀ ਸਾਨੂੰ ਜੀ।
ਅੱਜ ਬਹੁਤ ਵੱਡਾ। ਹੁਣ ਮੰਗ ਕੀ ਕਰਦੇ ਹੋ?
ਮੰਗ ਇਹੋ ਕਰਦੇ ਵੀ ਸਾਨੂੰ ਇਨਸਾਫ ਜਿਹੜਾ ਮੈਨੂੰ ਜਿਹੜਾ ਦਵਾਇਆ ਜਾਵੇ। ਹਾਂਜੀ, ਇਹਨਾਂ ਤੇ ਸਖਤ ਜਿਹੜੀ ਆ ਮਤਲਬ ਜੱਜ ਲਾਡੀ ਤੇ ਅੰਬੀ ਨਿਹੰਗ ਤੇ ਸਿਮਰ ਜਿਹੜਾ ਮੁੰਡਾ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਪੁਲਿਸ ਕੰਪਲੇਂਟ ਕੀਤੀ ਗਈ ਤੁਹਾਡੇ ਵੱਲੋਂ?
ਹਾਂਜੀ, ਕੀਤੀ, ਉਸੇ ਵੇਲੇ ਆਈ ਸੀ ਸਰ ਜੀ।
ਪੁਲਿਸ ਪ੍ਰਸ਼ਾਸਨ ਵੱਲੋਂ ਕੀ ਆਸ਼ਵਾਸਨ ਦਵਾਇਆ ਗਿਆ?
ਉਹਨਾਂ ਨੇ ਤੇ ਕਿਹਾ ਵੀ ਕਾਰਵਾਈ ਕਰਦੇ ਆ, ਹੁਣ ਸਵੇਰੇ ਜਾ ਕੇ ਅਸੀਂ ਦੇਖਾਂਗੇ, ਕਮਿਸ਼ਨਰ ਦੇ ਵੀ ਸਵੇਰੇ ਪੇਸ਼ ਹੋਣ ਜਾ ਰਹੇ ਆ ਜੀ ਅਸੀਂ।
ਇਹ ਇਹਨਾਂ ਦਾ ਕਾਫੀ ਦੇਰ ਦਾ ਇਹ ਆਪਸ ਦੇ ਵਿੱਚ ਇਹਨਾਂ ਦਾ ਡਿਸਪਿਊਟ ਚੱਲ ਰਿਹਾ ਦੋ ਪਾਰਟੀਆਂ ਦਾ, ਤੇ ਰਾਤੀ ਜਿਹੜਾ ਉਹਨਾਂ ਦੇ ਵੱਲੋਂ ਡੇਰੇ ਵੱਲੋਂ ਜਿਹੜੀ ਇੱਕ ਕੰਪਲੇਂਟ ਦਿੱਤੀ ਗਈ ਆ, ਅਸੀਂ ਮੌਕੇ 'ਤੇ ਗਏ ਸੀ, ਦੇਖਿਆ ਸੀ। ਉਹ ਮਸਲੇ ਨੂੰ ਜਿਹੜਾ ਅਸੀਂ ਵੈਰੀਫਾਈ ਕਰ ਰਹੇ ਹਾਂ ਤੇ ਵੈਰੀਫਾਈ ਕਰਕੇ ਉਸ 'ਤੇ ਜੋ ਬਣਦੀ ਕਾਰਵਾਈ ਉਹ ਕੀਤੀ ਜਾਊਗੀ ਸਾਡੇ ਤੋਂ।
ਸਰ, ਉਹ ਪੁਲਿਸ ਮੁਲਾਜ਼ਮ ਦੇ ਸਾਹਮਣੇ ਕੋਈ ਇੱਟ ਰੋੜਾ ਚੱਲਿਆ ਉਹਨਾਂ ਦਾ ਕਹਿਣਾ?
ਨਹੀਂ, ਉਹਨਾਂ ਨੂੰ ਸਿਕਿਉਰਿਟੀ ਦਿੱਤੀ ਗਈ ਆ ਡੇਰੇ ਵਾਲਿਆਂ ਨੂੰ ਜਿਹੜੀ ਆਲਰੇਡੀ ਉਹ ਮੁਲਾਜ਼ਮ ਉੱਥੇ ਸੀ ਜਦੋਂ ਝਗੜਾ ਹੋਇਆ ਸੀ।